ਸਾਹਮਣੇ ਆਪਾਂ ਦਰਸ਼ਨ ਕਰ ਰਹੇ ਹਾਂ ਜੀ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ, ਪਾਤਸ਼ਾਹੀ 10ਵੀਂ, ਪਿੰਡ ਆਲਮਗੀਰ, ਜ਼ਿਲ੍ਹਾ ਲੁਧਿਆਣਾ। ਇਸ ਅਸਥਾਨ ਬਾਰੇ ਤਾਂ ਬਹੁਤ ਸੰਗਤਾਂ ਜਾਣਦੀਆਂ ਨੇ, ਪਰ ਇਸ ਗੁਰਦੁਆਰਾ ਸਾਹਿਬ ਤੋਂ 100-150 ਮੀਟਰ ਦੀ ਦੂਰੀ ਤੇ ਹੈ ਜੀ ਗੁਰਦੁਆਰਾ ਸ਼੍ਰੀ ਕਲਿਆਣਸਰ ਸਾਹਿਬ। ਉਸ ਅਸਥਾਨ ਬਾਰੇ ਬਹੁਤ ਘੱਟ ਸੰਗਤਾਂ ਨੂੰ ਜਾਣਕਾਰੀ ਆ। ਤੇ ਆਪਾਂ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਤੇ ਗੁਰਦੁਆਰਾ ਸ਼੍ਰੀ ਕਲਿਆਣਸਰ ਸਾਹਿਬ ਦੇ ਇਤਿਹਾਸ ਬਾਰੇ ਗੱਲ ਕਰਦੇ ਹਾਂ। ਇਸ ਪਾਵਨ ਪਵਿੱਤਰ ਅਸਥਾਨ ਨੂੰ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਆ। ਗੁਰੂ ਸਾਹਿਬ 14 ਪੋਹ ਸੰਨ 1704 ਈਸਵੀ, ਜਾਣੀ ਕਿ 1761 ਬਿਕਰਮੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਰਸਾ ਨਦੀ ਚਮਕੌਰ ਸਾਹਿਬ ਦੀਆਂ ਜੰਗਾਂ ਯੁੱਧਾਂ ਦਾ ਟਾਕਰਾ ਅਤੇ ਫਤਿਹ ਪ੍ਰਾਪਤ ਕਰਦੇ ਹੋਏ ਮਾਛੀਵਾੜਾ ਸਾਹਿਬ ਦੇ ਵਿਖੜੇ ਪੈਂਡੇ ਸਰ ਕਰਕੇ ਪੰਜ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਅਨੰਨ ਸਿੱਖ ਭਾਈ ਮਾਨ ਸਿੰਘ ਅਤੇ ਭਾਈ ਗਨੀ ਖਾਂ, ਭਾਈ ਨਬੀ ਖਾਂ ਨਾਲ ਉੱਚ ਦੇ ਪੀਰ ਦੇ ਰੂਪ ਵਿੱਚ ਇੱਥੇ ਪਹੁੰਚੇ ਸਨ। ਗੁਰੂ ਪਾਤਸ਼ਾਹ ਨੇ ਇੱਕ ਬਾਲਣ ਚੁਗਦੀ ਮਾਤਾ ਪਾਸੋਂ ਨੇੜੇ ਜਲ ਹੋਣ ਬਾਰੇ ਪੁੱਛਿਆ। ਮਾਤਾ ਨੇ ਕਿਹਾ ਕਿ ਸਾਹਮਣੇ ਇੱਕ ਖੂਹ ਹੈ, ਪਰ ਉੱਥੇ ਸਰਾਲ ਰਹਿੰਦੀ ਹੈ। ਗੁਰੂ ਸਾਹਿਬ ਜੀ ਨੇ ਤੀਰ ਮਾਰ ਕੇ ਉਸ ਸਰਾਲ ਦਾ ਕਲਿਆਣ ਕੀਤਾ। ਸਰਾਲ ਖੂਹ ਵਿੱਚ ਡਿੱਗਣ ਕਰਕੇ ਖੂਹ ਦਾ ਜਲ ਪੀਣ ਯੋਗ ਨਾ ਰਿਹਾ। ਸਤਿਗੁਰਾਂ ਨੇ ਧਰਤੀ ਦੀ ਹਿੱਕ ਵਿੱਚ ਇੱਕ ਹੋਰ ਤੀਰ ਮਾਰ ਕੇ ਜਲ ਦਾ ਸੋਮਾ ਪ੍ਰਗਟ ਕੀਤਾ। ਇਹ ਕੌਤਕ ਵੇਖ ਕੇ ਮਾਤਾ ਨੇ ਆਪਣੇ ਕੋਹੜ ਦੀ ਬਿਮਾਰੀ ਦਾ ਜ਼ਿਕਰ ਕੀਤਾ। ਸਤਿਗੁਰਾਂ ਨੇ ਮਾਤਾ ਨੂੰ ਪਵਿੱਤਰ ਜਲ ਦੇ ਸੋਮੇ ਵਿੱਚ ਇਸ਼ਨਾਨ ਕਰਨ ਲਈ ਕਿਹਾ ਅਤੇ ਵਰ ਦਿੱਤਾ ਕਿ ਜੋ ਵੀ ਸਿੱਖ ਸ਼ਰਧਾ ਭਾਵਨਾ ਨਾਲ ਇਸ ਪਵਿੱਤਰ ਜਲ ਦੇ ਸੋਮੇ ਵਿੱਚ ਇਸ਼ਨਾਨ ਕਰੇਗਾ, ਉਸ ਦੇ ਦੁੱਖਾਂ ਕਸ਼ਟਾਂ ਦਾ ਨਾਸ਼ ਹੋਵੇਗਾ। ਮਾਤਾ ਨੇ ਇਹ ਸਾਰੀ ਵਿਥਿਆ ਪਿੰਡ ਵਾਸੀਆਂ ਨੂੰ ਸੁਣਾਈ। ਵੱਡੀ ਗਿਣਤੀ ਵਿੱਚ ਸੰਗਤਾਂ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਲਈ ਪਹੁੰਚੀਆਂ। ਉਸ ਵਕਤ ਆਲਮਗੀਰ ਨਿਵਾਸੀ ਚਮਕੌਰ ਦੀ ਗੜ੍ਹੀ ਦੇ ਸ਼ਹੀਦ ਭਾਈ ਸਰਦੂਲ ਸਿੰਘ ਦੇ ਪਿਤਾ ਭਾਈ ਨਿਗਾਹੀਆ ਸਿੰਘ ਵੱਲੋਂ ਗੁਰੂ ਸਾਹਿਬ ਜੀ ਨੂੰ ਇੱਕ ਘੋੜਾ ਭੇਟ ਕੀਤਾ ਗਿਆ। ਗੁਰੂ ਸਾਹਿਬ ਨੇ ਸੰਗਤਾਂ ਨਾਲ ਬਚਨ ਕੀਤੇ ਅਤੇ ਘੋੜੇ ਤੇ ਸਵਾਰ ਹੋ ਕੇ ਸਿੰਘਾਂ ਸਮੇਤ ਰਾਏਕੋਟ ਵੱਲ ਰਵਾਨਾ ਹੋ ਗਏ। ਇਸ ਅਸਥਾਨ ਦੀ ਸੇਵਾ ਸੰਭਾਲ ਲਈ ਗੁਰੂ ਸਾਹਿਬ ਨੇ ਬਾਬਾ ਨਾਨੂ ਸਿੰਘ ਜੀ ਨੂੰ ਦੱਖਣ ਤੋਂ ਭੇਜਿਆ। ਉਹਨਾਂ ਨੇ ਇਸ ਅਸਥਾਨ ਨੂੰ ਪ੍ਰਗਟ ਕੀਤਾ ਅਤੇ ਸੇਵਾ ਸੰਭਾਲ ਕਰਦੇ ਹੋਏ ਇੱਥੇ ਹੀ ਬ੍ਰਹਮਲੀਨ ਹੋ ਗਏ। ਗੁਰੂ ਸਾਹਿਬ ਜੀ ਦੀ ਯਾਦ ਵਿੱਚ ਹਰ ਸਾਲ 14, 15, 16 ਪੋਹ ਨੂੰ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ। ਹਰ ਐਤਵਾਰ ਨੂੰ ਅੰਮ੍ਰਿਤ ਦਾ ਬਾਟਾ ਤਿਆਰ ਹੁੰਦਾ ਹੈ ਅਤੇ ਭਾਰੀ ਗਿਣਤੀ ਵਿੱਚ ਸੰਗਤਾਂ ਦਰਸ਼ਨ ਇਸ਼ਨਾਨ ਕਰਕੇ ਆਪਣਾ ਜੀਵਨ ਸਫਲਾ ਕਰਦੀਆਂ ਨੇ। ਇਹ ਆ ਜੀ ਖੂਹ ਜਿੱਥੇ ਸਰਾਲ ਰਹਿੰਦੀ ਸੀ ਤੇ ਗੁਰੂ ਪਾਤਸ਼ਾਹ ਨੇ ਤੀਰ ਮਾਰ ਕੇ ਸਰਾਲ ਦਾ ਕਲਿਆਣ ਕੀਤਾ ਸੀ। ਗੁਰਦੁਆਰਾ ਸ਼੍ਰੀ ਕਲਿਆਣਸਰ ਸਾਹਿਬ, ਪਿੰਡ ਆਲਮਗੀਰ, ਜ਼ਿਲ੍ਹਾ ਲੁਧਿਆਣਾ। ਬੋਲੋ ਜੀ ਵਾਹਿਗੁਰੂ।